ਅਸੀਂ ਹਰ ਹਾਈ ਡਾਊਟਸ ਜਿੱਥੇ ਪੋਸਿਬਿਲਿਟੀ ਕੋਈ ਛੁੱਕ ਸਕਦਾ ਕੋਈ ਠਾਰ ਲੈ ਸਕਦਾ ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹਾਂ ਵੀ ਕੋਈ ਉਪਰਾ ਬੰਦਾ ਕੋਈ ਅਨਕਲੇਮਡ ਕੋਈ ਇਹੋ ਜਿਹਾ ਬੰਦਾ ਜਿਹੜਾ ਕੀ ਸ਼ੱਕੀ ਹੋ ਸਕਦਾ ਜਾਂ ਕੋਈ ਗਲਤ ਅੰਸਰ ਜਿਹੜਾ ਉਹਨਾਂ ਛੁਪਿਆ ਹੋਵੇ ਕਿਤੇ ਵੀ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਆਪਣਾ ਪਨਾਹ ਲੈ ਸਕਦਾ ਉਸ ਜਗ੍ਹਾ ਨੂੰ ਆਪਾਂ ਸਰਚ ਕਰ ਰਹੇ ਹਾਂ ਤਾਂ ਕਿ ਅਸੀਂ ਇਹ ਇਨਸ਼ੋਰ ਕਰ ਸਕੀਏ ਵੀ ਕੋਈ ਵੀ ਉਪਰਾ ਬੰਦਾ ਸਾਡੇ ਏਰੀਆ ਦੇ ਵਿੱਚ ਨਹੀਂ ਐਂਟਰ ਕੀਤਾ ਭਿਆਨ ਸੱਦਾ ਮਤਲਬ ਕਿ ਜਿਹੜੇ ਬਾਰਡਰ ਦੇ ਥਾਣੇ ਨੇ ਉਹਦੇ ਵਿੱਚ ਪਲੱਸ ਦਿਨਾ ਨਗਰ ਜਿਹੜੀ ਪਟਾਣਕੋਨ ਨੂੰ ਹੱਦ ਲੱਗਦੀ ਹੈ ਉਹਨਾਂ ਦੇ ਵਿੱਚ ਅਸੀਂ ਹਰ ਹਾਈ ਡਾਊਟਸ ਜਿੱਥੇ ਪੋਸਿਬਿਲਿਟੀ ਕੋਈ ਛੁਪ ਸਕਦਾ ਕੋਈ ਠਾਰ ਲੈ ਸਕਦਾ ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹਾਂ ਵੀ ਕੋਈ ਓਪਰਾ ਬੰਦਾ ਕੋਈ ਅਨਕਲੇਮਡ ਕੋਈ ਇਹੋ ਜਿਹਾ ਬੰਦਾ ਜਿਹੜਾ ਕੀ ਸ਼ੱਕੀ ਹੋ ਸਕਦਾ ਜਾਂ ਕੋਈ ਗਲਤ ਅੰਸਰ ਜਿਹੜਾ ਉਹਨਾਂ ਛੁਪਿਆ ਹੋਇਆ ਇਹਦੇ ਵਿੱਚ ਅਸੀਂ ਡੇਰੇ ਸੰਘਣੀ ਦਰਖਤ ਜਾਂ ਅਬੈਂਡੰਟ ਬੰਕਰ ਹੁੰਦੇ ਨੇ ਜਿਹੜੇ ਆਰਮੀ ਦੇ ਬਣੇ ਹੁੰਦੇ ਨੇ ਖਾਲੀ ਪਏ ਹੁੰਦੇ ਨੇ ਜਾਂ ਜਿਹੜੀਆਂ ਵੈਂਡੰਡ ਬਿਲਡਿੰਗਾਂ ਹੋਣੀਆਂ ਸਰਕਾਰੀ ਕਈ ਵਾਰੀ ਉੱਥੇ ਕੋਈ ਨਹੀਂ ਦਿੰਦਾ ਕਿਤੇ ਵੀ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਆਪਣਾ ਪਨਾਹ ਲੈ ਸਕਦਾ ਉਸ ਜਗ੍ਹਾ ਨੂੰ ਆਪਾਂ ਸਰਚ ਕਰ ਰਹੇ ਹਾਂ ਤਾਂ ਕਿ ਅਸੀਂ ਇਹ ਇਨਸ਼ੋਰ ਕਰ ਸਕੀਏ ਵੀ ਕੋਈ ਵੀ ਉਪਰਾ ਬੰਦਾ ਸਾਡੇ ਏਰੀਆ ਦੇ ਵਿੱਚ ਨਹੀਂ ਐਂਟਰ ਕੀਤਾ ਔਰ ਅਸੀਂ ਇਹ ਲੋਕਲ ਜਿਹੜੇ ਨੇ ਗੁੱਜਰਪੁਰਾ ਨੇ ਇੱਥੇ ਬੈਠੇ ਨੇ ਇਹਨਾਂ ਨੂੰ ਵੀ ਇਹ ਅਪੀਲ ਕੀਤੀ ਹੈ ਵੀ ਇਹਨਾਂ ਦੇ ਕੋਲ ਅਗਰ ਕੋਈ ਉਪਰਾ ਬੰਦਾ ਇਹ ਦੇਖਦੇ ਨੇ ਤੇ ਉਸ ਉਰਪਰ ਦਿੰਦੀ ਜਿਹੜੀ ਇਤਲਾ ਜੜੀ ਆ ਥਾਣੇ ਦੇ ਵਿੱਚ ਜਰੂਰ ਜਲਦੀ ਤੋਂ ਜਲਦੀ ਦਿੱਤੀਏ ਹਾਂਜੀ ਦੇਖੋ ਜੀ ਤੁਹਾਨੂੰ ਪਤਾ ਹੈ ਵੀ ਦਿਨਾਂ ਨਗਰ ਪਹਿਲਾਂ ਵੀ ਇੱਕ ਵਾਰੀ ਅਤਵਾਦੀ ਹਮਲਾ ਹੋ ਚੁੱਕਾ ਪਠਾਨਕੋਟ ਸਾਡੇ ਏਅਰਫੋਰਸ ਸਟੇਸ਼ਨ ਤੇ ਅਤਵਾਦੀ ਹਮਲਾ ਹੋਇਆ ਸੀਗਾ ਔਰ ਵੀ ਇਹੋ ਜੀ ਬਾਰਡਰ ਇਨਫਿਲਟ੍ਰੇਸ਼ਨ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਗਾਇ ਬਗਾਏ ਔਰ ਉਸੇ ਨੂੰ ਮਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਇਹ ਜਿਹੜੇ ਸਾਡੇ ਕੰਟੀਨਿਊ ਆਪਰੇਸ਼ਨ ਚੱਲਦੇ ਰਹਿੰਦੇ ਨੇ ਅੱਜ ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਇਹ ਟਾਸਕ ਦਿੱਤਾ ਹੈਗਾ ਔਰ ਇਹਦੇ ਵਿੱਚ ਅਸੀਂ ਜਿਹੜੇ ਸਾਰੇ ਬਾਰਡਰ ਦੇ ਸਾਡੇ ਥਾਣੇ ਨੇ ਉਹਦੇ ਵਿੱਚ ਜਿਹੜੇ ਪੋਸੀਬਲ ਹਾਈਡ ਆਊਟਸ ਨੇ ਉਹ ਸਾਰੀਆਂ ਅਸੀਂ ਚੈੱਕ ਕਰਦੇ ਨੇ ਜੀ ਵੱਖ-ਵੱਖ ਟੀਮਾਂ ਦੀ ਇਸ ਵੇਲੇ ਸਾਡੇ ਕੋਲ ਕੋਈ 150 ਮੁਲਾਜ਼ਮਾਂ ਦੇ ਨਾਲ ਅਸੀਂ ਅਲੱਗ-ਅਲੱਗ ਸਕੇਟਰਡ ਹੋਏ ਹਾਂ ਦਰੰਗਲੇ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਬਹਿਰਾਂਪੁਰ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਦਿਨਨਗਰ ਚ ਅਲੱਗ ਟੀਮਾਂ ਕੰਮ ਕਰਦੀਆਂ ਨੇ ਇਹਦੇ ਵਿੱਚ ਸਾਡੇ ਕੋਲ ਐਸਓਜੀ ਦੇ ਕਮਾਂਡੋਸ ਤੇ ਦੂਸਰੇ ਬਹਾਦਰਗੜ ਦੇ ਕਮਾਂਡੋਸ ਹੋ ਸਾਡੇ ਨਾਲ ਨੇ ਸਾਡੇ ਜ਼ਿਲ੍ਹੇ ਦੀ ਪੂਰੀ ਫੋਰਸ ਹੈ ਥਾਣਿਆਂ ਦੀ ਫੋਰਸ ਹੈ ਪੁਲਿਸ ਰੇਂਜ ਦੀ ਫੋਰਸ ਹੈ ਮੇਰੇ ਨਾਲ ਨੇ ਬਹੁਤ ਸਾਰੇ ਇਨਸਟ੍ਰਕਟਰ ਸਾਹਿਬਾਨ ਸਾਡੇ ਨਾਲ ਨੇ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪੂਰਾ ਇੱਕ ਵਾਰੀ ਇਸ ਏਰੀਆ ਨੂੰ ਬਿਲਕੁਲ ਚੰਗੀ ਤਰ੍ਹਾਂ thoroughly check ਕਰ ਲਈਏ ਵੀ ਕੋਈ ਵੀ ਗਲਤ ਅਨਸਰ ਸਾਡੇ ਏਰੀਆ ਦੇ ਵਿੱਚ ਨਾ ਮੈਂ ਤੁਹਾਡੇ ਰਾਈ ਵੀ ਅਪੀਲ ਕਰਨਾ ਚਾਹਨਾ ਤੇ ਉਦਾਂ ਵੀ ਅਸੀਂ ਲੋਕਾਂ ਨੂੰ ਕਹ ਦੱਸਦੇ ਹਾਂ ਵੀ ਸਾਡੇ ਏਰੀਆ ਦੇ ਵਿੱਚ ਜੇ ਕੋਈ ਤੁਹਾਨੂੰ ਕੋਈ ਵੀ ਬੰਦਾ ਇਹੋ ਜਿਹਾ ਸ਼ੱਕੀ ਕੋਈ ਵੀ ਉਪਰਾ ਬੰਦਾ ਜਿਹਦੇ ਕੋਲ ਕੋਈ ਇਹੋ ਜਿਹਾ ਸਮਾਨ ਹੋਵੇ ਜਿਹੜਾ ਸ਼ੱਕੀ ਜਾਪਦਾ ਹੋਵੇ ਉਹਦੀ ਜਿਹੜੀ ਸੂਚਨਾ ਜ਼ਰੂਰ ਜਿਹੜੇ ਥਾਣੇ 'ਚ ਦਿੱਤੀ ਜਾਏ ਜੇ ਬੀਐਸਐਫ ਕੋਲ ਹੈ ਤੇ ਬੀਐਸਐਫ ਨਾਲ ਨੂੰ ਵੀ ਦਿੱਤੀ ਜਾਏ ਸਾਡੇ ਇਸ ਆਪਰੇਸ਼ਨ ਦੇ ਵਿੱਚ ਦਰੰਗਲੇ ਥਾਣੇ ਦੇ ਨਾਲ-ਨਾਲ ਬੀਐਸਐਫ ਦੀਆਂ ਟੀਮਾਂ ਵੀ ਨਾਲ ਜਿਹੜੀਆਂ ਸਰਚ ਅਭਿਆਨ ਵਿੱਚ ਜੁੜੀਆਂ ਹੋਈਆਂ ਅਸੀਂ ਹਰ ਹਾਈ ਡਾਊਟਸ ਜਿੱਥੇ ਪੋਸਿਬਿਲਿਟੀ ਕੋਈ ਛੁੱਕ ਸਕਦਾ ਕੋਈ ਠਾਰ ਲੈ ਸਕਦਾ ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹਾਂ ਵੀ ਕੋਈ ਉਪਰਾ ਬੰਦਾ ਕੋਈ ਅਨਕਲੇਮਡ ਕੋਈ ਇਹੋ ਜਿਹਾ ਬੰਦਾ ਜਿਹੜਾ ਕੀ ਸ਼ੱਕੀ ਹੋ ਸਕਦਾ ਜਾਂ ਕੋਈ ਗਲਤ ਅੰਸਰ ਜਿਹੜਾ ਉਹਨਾਂ ਛੁਪਿਆ ਕਿਤੇ ਵੀ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਆਪਣਾ ਪਨਾਹ ਲੈ ਸਕਦਾ ਉਸ ਜਗ੍ਹਾ ਨੂੰ ਅਪਰ ਸਰਚ ਕਰ ਰਹੇ ਆ ਤਾਂ ਕਿ ਅਸੀਂ ਇਹ ਇਨਸ਼ੋਰ ਕਰ ਸਕੀਏ ਵੀ ਕੋਈ ਵੀ ਉਪਰaband ਸਾਡੇ ਏਰੀਆ ਦੇ ਵਿੱਚ ਨਹੀਂ ਐਂਟਰ ਕੀਤਾ ਅਭਿਆਨ ਸਾਡਾ ਮਤਲਬ ਕਿ ਜਿਹੜੇ ਬਾਰਡਰ ਦੇ ਥਾਣੇ ਨੇ ਉਹਦੇ ਵਿੱਚ ਪਲੱਸ ਦਿਲਾ ਨਗਰ ਜਿਹੜੀ ਪਠਾਨਕੋਟ ਨੂੰ ਹੱਦ ਲੱਗਦੀ ਹੈ ਉਹਨਾਂ ਦੇ ਵਿੱਚ ਅਸੀਂ ਹਰ ਹਾਈਡਆਊਟਸ ਜਿੱਥੇ ਪੋਸਿਬਿਲਿਟੀ ਕੋਈ ਸ਼ੁੱਕ ਸਕਦਾ ਕੋਈ ਠਾਰ ਲੈ ਸਕਦਾ ਉਹਨਾਂ ਨੂੰ ਆਪਾਂ ਸਰਚ ਕਰ ਰਹੇ ਆ ਵੀ ਕੋਈ ਉਪਰਾ ਬੰਦਾ ਕੋਈ ਅਨਕਲੇਮਡ ਕੋਈ ਇਹੋ ਜਿਹਾ ਬੰਦਾ ਜਿਹੜਾ ਕੀ ਸ਼ੱਕੀ ਹੋ ਸਕਦਾ ਜਾਂ ਕੋਈ ਗਲਤ ਅੰਸਰ ਜਿਹੜਾ ਉਹਨਾਂ ਛੁਪਿਆ ਹੋਇਆ ਇਹਦੇ ਵਿੱਚ ਅਸੀਂ ਡੇਰੇ ਸੰਘਣੀ ਦਰਖਤ ਜਾਂ ਅਬੈਂਡੰਟ ਬੰਕਰ ਹੁੰਦੇ ਨੇ ਜਿਹੜੇ ਆਰਮੀ ਦੇ ਬਣੇ ਹੁੰਦੇ ਨੇ ਖਾਲੀ ਪਏ ਹੁੰਦੇ ਨੇ ਜਾਂ ਜਿਹੜੀਆਂ ਅਬੈਂਡੰਟ ਬਿਲਡਿੰਗਾਂ ਹੁੰਦੀਆਂ ਸਰਕਾਰੀ ਕਈ ਵਾਰੀ ਉੱਥੇ ਕੋਈ ਨਹੀਂ ਜਾਂਦਾ ਕਿਤੇ ਵੀ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਆਪਣਾ ਪਨਾਹ ਲੈ ਸਕਦਾ ਉਸ ਜਗ੍ਹਾ ਨੂੰ ਆਪਾਂ ਸਰਚ ਕਰ ਰਹੇ ਆ ਤਾਂ ਕਿ ਅਸੀਂ ਇਹ ਇਨਸ਼ੋਰ ਕਰ ਸਕੀਏ ਵੀ ਕੋਈ ਵੀ ਉਪਰਾ ਬੰਦਾ ਸਾਡੇ ਏਰੀਆ ਦੇ ਵਿੱਚ ਨਹੀਂ ਐਂਟਰ ਕੀਤਾ ਔਰ ਅਸੀਂ ਇਹ ਲੋਕਲ ਜਿਹੜੇ ਨੇ ਗੁੱਜਰਪੁਰਾ ਨੇ ਇੱਥੇ ਬੈਠੇ ਨੇ ਇਹਨਾਂ ਨੂੰ ਵੀ ਇਹ ਅਪੀਲ ਕੀਤੀ ਹੈ ਵੀ ਇਹਨਾਂ ਦੇ ਕੋਲ ਅਗਰ ਕੋਈ ਉਪਰਾ ਬੰਦਾ ਇਹ ਦੇਖਦੇ ਨੇ ਤੇ ਉਸ ਰਿਪੋਰਟ ਦੀ ਜਿਹੜੀ ਇਤਲਾ ਜੜੀ ਆ ਥਾਣੇ ਦੇ ਵਿੱਚ ਜ਼ਰੂਰ ਜਲਦੀ ਤੋਂ ਜਲਦੀ ਦਿੱਤੀ ਆ ਹਾਂਜੀ ਦੇਖੋ ਜੀ ਤੁਹਾਨੂੰ ਪਤਾ ਹੈ ਵੀ ਦਿਨਾਨਗਰ ਪਹਿਲਾਂ ਵੀ ਇੱਕ ਵਾਰੀ ਅਤਵਾਦੀ ਹਮਲਾ ਹੋ ਚੁੱਕਾ ਹੈ ਪਠਾਨਪੁਰ ਸਾਡੇ ਏਅਰਫੋਰਸ ਸਟੇਸ਼ਨ ਤੇ ਅਤਵਾਦੀ ਹਮਲਾ ਹੋਇਆ ਸੀਗਾ ਹੋਰ ਵੀ ਇਹੋ ਜੀ ਬਾਰਡਰ ਇਨਫਿਲਟ੍ਰੇਸ਼ਨ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਗਾਇ-ਗਾਏ ਔਰ ਉਸੇ ਨੂੰ ਮਦੇਨਜ਼ਰ ਰੱਖਦੇ ਹੋਇਆ ਅਸੀਂ ਇਹ ਜਿਹੜੇ ਸਾਡੇ ਕੰਟੀਨਿਊ ਆਪਰੇਸ਼ਨ ਚੱਲਦੇ ਰਹਿੰਦੇ ਨੇ ਅੱਜ ਮਾਨਯੋਗ ਐਸਐਸਡੀ ਸਾਹਿਬ ਨੇ ਸਾਨੂੰ ਇਹ ਟਾਸਕ ਦਿੱਤਾ ਹੈਗਾ ਔਰ ਇਹਦੇ ਵਿੱਚ ਅਸੀਂ ਜਿਹੜੇ ਸਾਰੇ ਬਾਰਡਰ ਦੇ ਸਾਡੇ ਥਾਣੇ ਨੇ ਉਹਦੇ ਵਿੱਚ ਜਿਹੜੇ ਪੋਸੀਬਲ ਹਾਈਡ ਆਊਟਸ ਨੇ ਉਹ ਸਾਰੀਆਂ ਅਸੀਂ ਚੈੱਕ ਕਰਦੇ ਨਹੀਂ ਜੀ ਵੱਖ-ਵੱਖ ਟੀਮਾਂ ਦੀ ਇਸ ਵੇਲੇ ਸਾਡੇ ਕੋਲ ਕੋਈ 150 ਮੁਲਾਜ਼ਮਾਂ ਦੇ ਨਾਲ ਅਸੀਂ ਅਲੱਗ-ਅਲੱਗ ਸਕੇਟਰਡ ਹੋਏ ਹਾਂ ਦਰੰਗਲੇ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਬਹਿਰਾਂਪੁਰ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਦਿਨਨਗਰ ਚ ਅਲੱਗ ਟੀਮਾਂ ਕੰਮ ਕਰਦੀਆਂ ਨੇ ਇਹਦੇ ਵਿੱਚ ਸਾਡੇ ਕੋਲ ਐਸਓਜੀ ਦੇ ਕਮਾਂਡੋਜ਼ ਤੇ ਦੂਸਰੇ ਭਦਰਗੜ ਦੇ ਕਮਾਂਡੋਜ਼ ਹੋ ਸਾਡੇ ਨਾਲ ਨੇ ਸਾਡੇ ਜ਼ਿਲ੍ਹੇ ਦੀ ਪੂਰੀ ਫੋਰਸ ਹੈ ਥਾਣਿਆਂ ਦੀ ਫੋਰਸ ਹੈ ਪੁਲਿਸ ਰੈਂਡ ਦੀ ਫੋਰਸ ਹੈ ਮੇਰੇ ਨਾਲ ਇਹ ਉਹ ਮੇਰੇ ਨਾਲ ਨੇ ਬਹੁਤ ਸਾਰੇ ਇੰਸਪੈਕਟਰ ਸਾਹਿਬਾਨ ਸਾਡੇ ਨਾਲ ਨੇ ਔਰ ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਪੂਰਾ ਇੱਕ ਵਾਰੀ ਇਸ ਏਰੀਆ ਨੂੰ ਬਿਲਕੁਲ ਚੰਗੀ ਤਰ੍ਹਾਂ ਥਾਰੋਲੀ ਚੈੱਕ ਕਰ ਲਈਏ ਵੀ ਕੋਈ ਵੀ ਗਲਤ ਅੰਸਰ ਸਾਡੇ ਏਰੀਆ ਦੇ ਵਿੱਚ ਨਾ ਹੋਵੇ ਜੇ ਤੁਹਾਡੇ ਰਾਈ ਵੀ ਅਪੀਲ ਕਰਨਾ ਚਾਹਨਾ ਤੇ ਉਦਾਂ ਵੀ ਅਸੀਂ ਲੋਕਾਂ ਨੂੰ ਕਹ ਦੱਸਦੇ ਆ ਵੀ ਸਾਡੇ ਏਰੀਆ ਦੇ ਵਿੱਚ ਜੇ ਕੋਈ ਤੁਹਾਨੂੰ ਕੋਈ ਵੀ ਬੰਦਾ ਇਹੋ ਜਿਹਾ ਸ਼ੱਕੀ ਕੋਈ ਵੀ ਉਪਰਾ ਬੰਦਾ ਜਿਹਦੇ ਕੋਲ ਕੋਈ ਇਹੋ ਜਿਹਾ ਸਮਾਨ ਹੋਏ ਜਿਹੜਾ ਸ਼ੱਕੀ ਜਾਪਦਾ ਹੋਏ ਉਹਦੀ ਜਿਹੜੀ ਸੂਚਨਾ ਜ਼ਰੂਰ ਜਿਹੜੇ ਥਾਣੇ 'ਚ ਦਿੱਤੀ ਜਾਏ ਜੇ ਬੀਐਸਐਫ ਕੋਲ ਹੈ ਤੇ ਬੀਐਸਐਫ ਨਾਲ ਨੂੰ ਵੀ ਦਿੱਤੀ ਜਾਏ ਸਾਡੇ ਇਸ ਆਪਰੇਸ਼ਨ ਦੇ ਵਿੱਚ ਬਰੰਗਲੇ ਥਾਣੇ ਦੇ ਨਾਲ-ਨਾਲ ਬੀਐਸਐਫ ਦੀਆਂ ਟੀਮਾਂ ਵੀ ਨਾਲ ਜਿਹੜੀਆਂ ਸਰਚ ਅਭਿਆਨ ਵਿੱਚ ਜੁੜੀਆਂ ਹੋਈਆਂ